Sanjha Ghar ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਆ ਕਿ ਤੁਸੀਂ ਸਾਰੇ ਆਪਣੇ ਜੀਵਨ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਇੱਕ ਸਾਂਝ ਪਵਾ ਰਹੇ ਹਾਂ ਕਿ ਕੁਝ ਦਿਨ ਪਹਿਲਾਂ Sanjha Ghar ਦੇ ਲਈ ਅਸੀਂ ਕੁਝ ਸਬਜ਼ੀਆਂ ਬੀਜੀਆਂ ਸੀ ਇੱਥੇ, ਜਿਹਦੇ 'ਚ ਸਾਗ, ਕਿਉਂਕਿ ਸਾਗ ਅਸੀਂ ਆਪਣੇ ਘਰ ਦਾ ਬਣਾਉਣਾ ਸ਼ੁਰੂ ਕੀਤਾ ਸੀਗਾ।
ਸਾਗ, ਮੇਥੇ।
ਤੇ ਅਚਾਨਕ ਅੱਜ ਜਦੋਂ ਇੱਧਰ ਆਇਆ ਤਾਂ ਇੰਝ ਲੱਗਿਆ ਕਿ ਜਿਵੇਂ ਸਮਾਂ ਠਹਿਰ ਗਿਆ ਹੁੰਦਾ ਹੈ। ਇਹ ਸਾਗ, ਇਹ ਮੇਥੇ ਜਾਂ ਇਹ ਪੰਛੀ, ਟਰੀ, ਇਹ ਇਕੱਲੇ ਇਹ ਨਹੀਂ, ਇਹ ਹੋਰ ਬੜਾ ਕੁਛ ਹੈ। ਹੁਣ ਨਾਲ ਦੀ ਨਾਲ ਫਿਰ ਜ਼ਿੰਦਗੀ ਬਾਰੇ, ਪਿਛਲੀ ਜ਼ਿੰਦਗੀ ਬਾਰੇ ਵੀ ਖਿਆਲ ਆਉਂਦਾ ਹੈ ਕਿ ਇਹ ਚੀਜ਼ਾਂ ਤਾਂ ਸਦਾ ਹੀ ਉਪਲਬਧ ਸੀ, ਤੇ ਜੇ ਸਦਾ ਹੀ ਸੀ ਫਿਰ ਉਦੋਂ ਇੰਨਾ ਆਨੰਦ ਕਿਉਂ ਨਹੀਂ ਮਾਣ ਸਕੇ, ਇਹਦੇ 'ਚ ਕੀ ਕਾਰਨ ਹੈ? ਕੁੱਲ ਮਿਲਾ ਕੇ ਪਤਾ ਤਾਂ ਇੰਨਾ ਕੁ ਲੱਗਿਆ ਕਿ ਪਰਮਾਤਮਾ ਨੇ ਧਰਤੀ ਦੇ ਕਿਸੇ ਵੀ ਕੋਨੇ ਨੂੰ ਆਪਣੀ ਬਖਸ਼ਿਸ਼ ਤੋਂ ਵਾਂਝਿਆ ਨਹੀਂ ਰੱਖਿਆ ਹੋਇਆ, ਸਿਰਫ ਉਹਨੂੰ ਜਿਉਣ ਵਾਲਾ ਗਾਇਬ ਹੈ। ਸਾਡੇ ਸਰੀਰ ਹਰ ਜਗ੍ਹਾ ਮੌਜੂਦ ਨੇ, ਪਰ ਅਸੀਂ ਗੈਰ ਹਾਜ਼ਰ ਹਾਂ। ਤੇ ਮੇਰੇ ਖਿਆਲ 'ਚ ਹਰਮਿੰਦਰ ਦਾ ਵੀ ਜਿਹੜਾ ਤਜਰਬਾ ਇੱਥੇ ਮੇਰੇ ਲਈ ਵੀ ਥੋੜ੍ਹਾ ਜਿਹਾ ਹੈਰਾਨਕੁਨ ਸੀ। ਜਿਵੇਂ ਸਾਡੇ ਦੋਸਤ ਮਿੱਤਰ ਨੇ, ਸਭ ਨੂੰ ਲੱਗਦਾ ਸੀ ਕਿ ਪੰਜਾਬ ਜਾਵਾਂਗੇ ਤੇ ਉੱਥੋਂ ਦੀਆਂ ਦਿੱਕਤਾਂ ਸ਼ਾਇਦ ਸਾਨੂੰ ਕਮਜ਼ੋਰ ਪਾ ਦੇਣਗੀਆਂ ਜਾਂ ਔਖਿਆਈ ਮਹਿਸੂਸ ਹੋਊਗੀ, ਹੋ ਸਕਦਾ ਅਸੀਂ ਇਸ ਚੀਜ਼ ਤੋਂ ਬੈਕਅਪ ਕਰ ਜਾਈਏ। ਪਰ ਬੜੀ ਕਿਰਪਾ ਹੋਈ ਹੈ, ਮੁਸ਼ਕਲਾਂ ਵੀ ਆਈਆਂ, ਮੁਸ਼ਕਲਾਂ ਨਾਲ ਅੱਜ ਵੀ ਜੂਝ ਰਹੇ ਹਾਂ, ਪਰ ਅੰਦਰੋਂ ਇਸ ਲੜਾਈ ਨੂੰ ਹੋਰ ਅੱਗੇ ਲੜਨ ਦਾ ਹੀ ਦਿਲ ਕੀਤਾ। ਕਦੇ ਇਹ ਨਹੀਂ ਕੀਤਾ ਕਿ ਅਸੀਂ ਕਿਵੇਂ। ਹਰਮਿੰਦਰ ਕੌਰ, ਤੂੰ ਕੀ ਕਹੇਂਗੀ?
ਨਹੀਂ, ਮੁਸ਼ਕਲਾਂ ਤਾਂ ਖੈਰ ਚਲੋ ਲਾਈਫ ਦੇ ਵਿੱਚ ਆਉਂਦੀਆਂ ਨੇ, ਪਰ ਤੁਸੀਂ ਦੇਖੋ ਪਿਛਲੇ ਹਫਤੇ ਇੱਥੋਂ ਤੋੜ ਕੇ ਸਾਗ ਬਣਾਇਆ, ਮੇਰੇ ਤੋਂ ਆ ਨਹੀਂ ਸੀ ਹੋਇਆ, ਸੋ ਮੈਂ ਵੀ ਸੋਚਿਆ ਵੀ ਅੱਜ ਜਾ ਕੇ ਦੇਖਾਂ। ਜਦ ਇਹ ਤੁਸੀਂ ਆਹ ਗਰੋਥ ਨੂੰ ਦੇਖਦੇ ਆ, ਆਹ ਚੀਜ਼ਾਂ ਦੇਖਦੇ ਆ, ਜਿਵੇਂ ਸੂਰਜ ਚੜ੍ਹ ਰਿਹਾ, ਦੇਖੋ ਉਹਦੀ ਲਾਲੀ ਸਵੇਰ ਦੀ, ਹਨਾ, ਤੇ ਪੰਛੀ ਕਿੰਨਾ ਸੋਹਣਾ ਚਹਿਚਹਾਉਂਦੇ ਆ।
ਬਿਲਕੁਲ,
ਆਪਣੀ ਰੂਬੀ ਫਿਰਦੀ ਸੀ ਇੱਥੇ ਆਲੇ ਦੁਆਲੇ। ਥੋੜੇ ਦਿਨ ਪਹਿਲਾਂ ਅਸੀਂ ਗਾਜਰਾਂ ਸਾਨੂੰ ਦੁਬਾਰਾ ਲਾਉਣੀਆਂ ਪਈਆਂ, ਉਹ ਵੀ ਹੋ ਗਈਆਂ। ਇਹ ਚੀਜ਼ਾਂ ਨੂੰ ਦੇਖ ਕੇ ਤੁਹਾਨੂੰ ਚੈਲੰਜ ਕੁਛ ਵੀ ਨਹੀਂ ਲੱਗਦੇ ਹੈਗੇ ਕਿ ਪ੍ਰਮਾਤਮਾ ਨੇ ਇੰਨਾ ਸੋਹਣਾ ਐਨਵਾਇਰਮੈਂਟ ਦਿੱਤਾ, ਚੀਜ਼ਾਂ ਗਰੋ ਹੋ ਰਹੀਆਂ ਨੇ, ਤੇ ਮੈਨੂੰ ਲੱਗਦਾ ਇਹਦੇ ਨਾਲ ਨਾਲ ਅਸੀਂ ਵੀ ਤਾਂ ਗਰੋ ਹੋ ਰਹੇ ਹਾਂ। ਸਾਡੇ 'ਚ ਇੱਕ ਮੈਚੁਰਿਟੀ ਆ ਰਹੀ ਹੈ, ਇੱਥੋਂ ਸਿੱਖ ਰਹੇ ਹਾਂ। ਮੈਨੂੰ ਕੋਈ ਚੈਲੰਜ ਖਾਸ ਨਹੀਂ ਲੱਗੇ, ਬਸ ਮਨ ਦਾ ਟਿਕਾਅ ਮੈਨੂੰ ਇੱਥੇ ਜ਼ਿਆਦਾ ਲੱਗਿਆ। ਹੁਣ ਅੱਜ ਜਦ ਮੇਥਿਆਂ 'ਚ ਆਏ, ਜਦ ਇਹ ਮਨ ਬਣ ਗਿਆ ਵੀ ਅੱਜ ਤਾਜ਼ੇ ਤੋੜ ਕੇ ਮੇਥੇ ਇਹਦੀ ਰੋਟੀ ਬਣਾਵਾਂਗੇ। ਤੇ ਇਹ ਚੀਜ਼ਾਂ ਤੁਹਾਡੇ ਮੇਰੇ ਤਾਂ ਅੰਦਰ ਨੂੰ ਇਹ ਭਰੀ ਜਾਂਦੀਆਂ ਨੇ।
ਜਦੋਂ ਅਸਲ ਵਿੱਚ ਇਹਦਾ ਇੱਕ ਕਾਰਨ ਇਹ ਵੀ ਹੈ, ਕਿਉਂਕਿ ਸਾਨੂੰ ਇਹ ਵੀ ਮੰਨਣਾ ਪਊਗਾ ਅਸੀਂ ਜੀਵਨ ਦਾ ਉਹ ਪਾਸਾ ਵੇਖ ਆਏ ਹਾਂ ਜਿਹੜਾ ਪੰਜਾਬ ਤੋਂ ਬਾਹਰ ਨਾ ਗਿਆ ਲਈ ਸੁਪਨਾ ਹੈ।
ਹੂੰ, ਬਿਲਕੁਲ। ਹਾਂ।
ਜਦੋਂ ਤੱਕ ਕੋਈ ਚੀਜ਼ ਅਸੀਂ ਦੇਖੀ ਨਾ ਹੋਵੇ ਕਿ ਸਾਨੂੰ ਲੱਗਦਾ ਆ ਵੀ ਬਸ ਜੇ ਕਿਤੇ ਇਹ ਹੋਵੇ।
ਹਾਂ,
ਇਹ ਵੀ ਇੱਕ ਕਾਰਨ ਹੈ, ਕਿਉਂਕਿ ਇਹ ਵੀ ਨਹੀਂ ਕਿਹਾ ਜਾ ਸਕਦਾ, ਕੋਈ ਵੀ ਬੰਦਾ ਜਿਹੜੀ ਵੀ ਗੱਲ ਮਹਿਸੂਸ ਕਰਦਾ ਉਹਦੇ ਪਿੱਛੇ ਕੋਈ ਫੋਰਸ ਤਾਂ ਹੈ ਹੀ, ਅਨਲਿਵਡ ਲਾਈਫ ਪਈ ਹੈ। ਪਰ ਚਲੋ ਅਸੀਂ ਤਾਂ ਆਪਣੀ ਸਾਡੇ ਵਰਗੀ ਕੈਟਾਗਰੀ ਦੇ ਵਿੱਚ ਬੜੇ ਲੋਕ ਨੇ, ਸਾਡੇ ਵਿਦੇਸ਼ੀ ਮਿੱਤਰ ਨੇ, ਵਿਦੇਸ਼ ਰਹਿਣ ਵਾਲੇ ਲੋਕ ਨੇ ਜਿਹੜੇ ਇਸ ਗੱਲ ਨੂੰ ਜ਼ਿਆਦਾ ਮਹਿਸੂਸ ਕਰਨਗੇ, ਜਾਂ ਇੱਥੇ ਵੀ ਕੁਝ ਸੈਂਸਿਟਿਵ ਲੋਕ ਨੇ ਜਿਹੜੇ ਬਿਨਾਂ ਤਜਰਬੇ ਤੋਂ ਵੀ ਕਿਸੇ ਦੀ ਗੱਲ ਨੂੰ ਕਹੀ ਨੂੰ
ਮਹਿਸੂਸ ਕਰ ਜਾਂਦੇ ਆ, ਮਹਿਸੂਸ ਕਰਦੇ ਆ।
ਮਹਿਸੂਸ ਕਰ ਲੈਂਦੇ ਨੇ।
ਹਾਂ।
ਤੇ ਅਸੀਂ ਦੱਸ ਰਹੀਏ ਕਿ ਵੀਡੀਓਜ਼ ਬਣਾਉਣ ਦਾ ਇੱਕ ਕਾਰਨ ਹੈ ਕਿ ਸਾਨੂੰ ਵਾਰ-ਵਾਰ ਲੋਕ ਰਿਕੁਐਸਟ ਕਰਦੇ ਨੇ ਕਿ ਭਾਜੀ ਜਿੱਥੇ ਖੜੇ ਹੁੰਦੇ ਹੋ, ਜਿੱਥੇ ਬੈਠੇ ਹੁੰਦੇ ਹੋ, ਜਿੱਥੇ ਤੁਸੀਂ ਇਕੱਠੇ ਸਮਾਂ ਬਿਤਾਉਂਦੇ ਹੋ, ਤੇ ਸਾਡੇ ਨਾਲ ਜ਼ਰੂਰ ਉਹਦੀ ਸਾਂਝ ਪਾਇਆ ਕਰੋ, ਕਿਉਂਕਿ ਉਹਨਾਂ ਦੇ ਹਿਰਦੇ ਇਸ ਗੱਲ ਨਾਲ ਟੱਚ ਹੁੰਦੇ ਨੇ। ਸੈਂਕੜਿਆਂ ਦੀ ਗਿਣਤੀ 'ਚ ਸਾਨੂੰ ਲੋਕ ਮਿਲਣ ਆਉਂਦੇ ਨੇ, ਜਿਸ ਪਿਆਰ ਮੁਹੱਬਤ ਨਾਲ ਉਹ ਮਿਲਣ ਆਏ, ਉਹ ਮੁਹੱਬਤ ਨੇ ਸਾਡਾ ਜਿਹੜਾ ਸਾਂਝਾਂ ਦਾ ਸੁਪਨਾ ਸੀ ਕਿ ਮਨੁੱਖ ਦੀ ਲੋੜ ਹੈ ਸਾਂਝ, ਤੇ ਪਰ ਸਾਂਝ ਦੇ ਵਿੱਚ ਜਿਹੜਾ ਸੱਚਾਈ ਨਾ ਹੋਣੀ, ਪਿਆਰ ਨਾ ਹੋਣਾ, ਉਹਦੇ ਕਰਕੇ ਉਹ ਸਾਂਝਾਂ ਦਾ ਕੋਈ ਪ੍ਰਭਾਵ ਨਹੀਂ ਹੁੰਦਾ ਤੁਹਾਡੇ ਅੰਦਰ ਨਾਲ ਨਾ, ਕਿਉਂਕਿ ਉਹ ਜਿਹੜੀਆਂ ਅਸੀਂ ਸਮਝਦੇ ਕਿ ਇਹ ਸਾਰਾ ਕੁਝ ਕਰਕੇ Sanjha Ghar ਦੇ ਵਿੱਚ ਇੱਕ ਅਲੌਕਿਕ ਘਟਨਾ ਵਾਪਰੀ ਹੈ ਕਿ Sanjha Ghar ਦੇ ਵਿੱਚ ਕੁਝ ਵੀ ਵੱਖਰਾ ਨਹੀਂ, ਸਾਰਾ ਕੁਝ ਕਨੈਕਟਡ ਹੈ।
ਹੂੰ
ਕੁਝ ਵੀਡੀਓ ਬਣ ਜਾਂਦੀ ਆ, ਇਹਦੇ ਨਾਲ ਕੁਝ ਹਿਰਦੇ ਟੱਚ ਹੋ ਜਾਂਦੇ ਨੇ, ਉਹ ਸਾਨੂੰ ਮਿਲਣ ਲਈ ਭੱਜਦੇ ਨੇ, ਤੇ ਸਾਡੇ ਵੀ ਹੱਥ ਜੁੜਦੇ ਨੇ ਉਸ ਅਕਾਲ ਪੁਰਖ ਅੱਗੇ ਕਿ ਉਹਨਾਂ ਰੂਹਾਂ ਨੂੰ ਅਸੀਂ ਕਦੇ ਮਿਲਣਾ ਹੀ ਨਹੀਂ ਸੀ।
ਹੂੰ।
ਕਿਸ ਕਿਸ ਲੈਵਲ ਦੇ ਵਿਲੱਖਣ ਲੋਕ ਸਾਨੂੰ ਮਿਲਣ ਆਉਂਦੇ ਨੇ, ਅੱਖਾਂ 'ਚੋਂ ਹੰਝੂ ਹੁੰਦੇ ਨੇ, ਤੇ ਫਿਰ ਵੇਖੀਦਾ ਕਿ ਦੁਨਿਆਵੀ ਤੌਰ ਤੇ ਕੀ ਹੋ ਰਿਹਾ, ਕੁਝ ਵੀ ਨਹੀਂ, ਹਨਾ।
ਸੰਡੇ ਨੂੰ ਇੱਕ ਅਮਰੀਕਾ ਤੋਂ ਆਏ ਸੀ, ਉਹ ਕਹਿੰਦੇ ਜਿਹੜੇ ਖੇਤ 'ਚ ਤੁਸੀਂ ਪਹਿਲਾਂ ਵੀਡੀਓ ਬਣਾਈ ਸੀ, ਉਹ ਖੇਤ 'ਚ ਵੀ ਜਾਣਾ ਅਸੀਂ, ਦੇਖਣਾ ਆ, ਪਰ ਉਹਨਾਂ ਕੋਲ ਟਾਈਮ ਘੱਟ ਸੀ, ਕਹਿੰਦੇ ਦੁਬਾਰਾ ਆਵਾਂਗੇ।
ਜੀ ਜੀ।
ਮੈਨੂੰ ਬੜਾ ਵਧੀਆ ਲੱਗਿਆ ਵੀ ਇਹ ਚੀਜ਼ਾਂ ਸਾਡੀ ਕਿੰਨੀ ਸਾਂਝ ਪਾ ਰਹੀਆਂ ਨੇ, ਹਨਾ, ਕਿਸੇ ਨੂੰ ਸਾਡੇ ਖੇਤ ਨੇ ਟੱਚ ਕਰਤਾ, ਅੰਦਰੋਂ ਹਿਲਾਤਾ।
ਕਿਸੇ ਆਪਾਂ ਇਹ ਸੋਚਦੇ ਹਾਂ ਕਿ ਇਹ ਹੋਵੇ ਉਹ ਹੋਵੇ, ਕਈ ਵਾਰ ਇੰਨਾ ਜ਼ਿਆਦਾ ਹੋ ਜਾਂਦਾ ਸਾਤੋਂ ਜਿਉਂ ਨਹੀਂ ਹੁੰਦਾ।
ਹਾਂ।
ਅੱਜ ਭਾਵੇਂ ਬਹੁਤ ਜ਼ਿਆਦਾ ਵਾਪਰਿਆ ਲੱਗਦਾ, ਮੇਰੇ ਖਿਆਲ ਤੁਸੀਂ ਵੀ ਸਹਿਮਤ ਹੋਏਗੇ।
ਹੂੰ।
ਜੇ ਆਪਾਂ ਦੁਨਿਆਵੀ ਤੌਰ ਤੇ ਦੇਖੀਏ ਜਾਂ ਮਨ ਦੇ ਲੈਵਲ ਤੋਂ ਵਿਚਾਰ ਕਰਨ ਦੀ ਗੱਲ ਨੂੰ ਦੇਖੀਏ, ਕੋਈ ਸਿਆਣਪ ਭਰਿਆ ਫੈਸਲਾ ਨਹੀਂ ਸੀ, ਕਿਉਂਕਿ ਇਹਨੂੰ ਸਾਡੇ ਕੋਲ ਵੀ ਕੋਈ ਸਬੂਤ ਨਹੀਂ ਸੀ ਅਸੀਂ ਜੇ ਦੁਨਿਆਵੀ ਕੈਲਕੂਲੇਸ਼ਨ ਦੇ ਹਿਸਾਬ ਨਾਲ ਕਹੀਏ। ਪਰ ਇਹ ਇੰਨਾ ਜ਼ਿਆਦਾ ਸਿਆਣਪ ਭਰਿਆ ਸਾਬਤ ਹੋਇਆ, ਇਸ ਗੱਲ ਦਾ ਅੰਦਾਜ਼ਾ ਸਾਨੂੰ ਵੀ ਨਹੀਂ ਸੀ। ਸੋ ਅਸੀਂ ਆਪਣੇ ਤਜਰਬੇ ਤੋਂ ਇੱਕੋ ਹੀ ਗੱਲ ਕਹਿ ਸਕਦੇ ਹਾਂ ਕਿ ਜਦੋਂ ਤੁਹਾਡੀ ਸਮਰੱਥਾ ਤੋਂ ਉੱਪਰਲੀ ਗੱਲ ਕੋਈ ਪਰਮਾਤਮਾ ਨੇ ਤੁਹਾਡੇ ਤੋਂ ਕਰਾਉਣੀ ਹੈ, ਉੱਥੇ ਤੁਹਾਡੀ ਅਕਲ ਕੰਮ ਨਹੀਂ ਆਉਣੀ,
ਉਹਨੇ ਕਿਵੇਂ ਤੁਹਾਨੂੰ ਉਂਗਲ ਫੜ ਕੇ ਉਧਰ ਨੂੰ ਲੈ ਜਾਣਾ ਪਤਾ ਵੀ ਨਹੀਂ ਲੱਗਦਾ ਹੈਗਾ ਨਾ।
ਉੱਥੇ ਤੁਹਾਡਾ ਭਰੋਸਾ, ਹਾਂ ਤੁਹਾਡੀ ਮੱਤ ਮੁਤਾਬਕ ਤੁਹਾਨੂੰ ਦਿਖਾ ਦੇਣਾ ਜਿੰਨਾ ਕੁ ਤੁਸੀਂ ਸੋਚਣਾ, ਪਰ ਕਿਤੇ ਨਾ ਕਿਤੇ ਉਹ ਭਰੋਸਾ, ਜਾਂ ਮੈਂ ਤਾਂ ਇਹ ਕਹੂੰਗਾ ਕਿ ਭਰੋਸਾ ਵੀ ਤੁਸੀਂ ਕਿੱਥੇ ਕਰ ਲੈਂਗੇ ਹੋ, ਜਿੰਨਾ ਚਿਰ ਤੁਸੀਂ ਹੋ ਉਨਾ ਚਿਰ ਭਰੋਸਾ ਵੀ ਕਾਹਦਾ, ਕਿਉਂਕਿ ਭਰੋਸਾ ਤਾਂ ਤੁਹਾਡਾ ਹੀ ਹੋਇਆ, ਭਰੋਸਾ ਵੀ ਉਹੀ ਕਰਾਏ।
ਹਾਂ ਹਾਂ।
ਬਸ ਅਰਦਾਸ ਤਾਂ ਇਹੀ ਹੋਣੀ ਚਾਹੀਦੀ ਹੈ ਕਿ ਸੱਚੇ ਪਾਤਸ਼ਾਹ ਆਨੰਦ ਬਖਸ਼ ਦੇ, ਤੂੰ ਆਪ ਕਰਾ ਲੈ, ਕਿਉਂਕਿ ਸਾਡੇ ਕੀਤਿਆਂ ਇਹ ਹੋਣਾ ਨਹੀਂ।
ਹੂੰ।
ਤੇ ਅੱਜ ਸਵੇਰ ਹੈ, ਸਵੇਰ ਦੀ ਜਿਹੜਾ ਸੂਰਜ ਦੀ ਵਾਕਈ ਤਪਸ਼, ਨਰਮ ਜੀ ਤਪਸ਼ ਹੈ।
ਮਿੱਠੀ ਮਿੱਠੀ ਠੰਡ ਵੀ ਆ ਤੇ ਨਾਲ ਦੀ ਨਾਲ ਤਪਸ਼ ਵੀ ਆ।
ਹੁਣ ਇਹ ਸੋਚੀਦਾ ਕਿ ਇਹ ਚੀਜ਼ ਦਾ ਪ੍ਰਬੰਧ ਮਨੁੱਖ ਕਿਵੇਂ ਕਰ ਲਊਗਾ।
ਹੋ ਨਹੀਂ ਸਕਦਾ, ਮਨੁੱਖ ਕੋਲੋਂ ਨਹੀਂ ਹੋ ਸਕਦਾ।
ਅੱਛਾ, ਇਹਦੀ ਅਹਿਮੀਅਤ ਵੀ ਪਛਾਣਨ ਲਈ ਰਿਕੁਆਇਰਮੈਂਟ ਕੀ ਹੈ? ਤੁਹਾਡਾ ਹਾਜ਼ਰ ਹੋਣਾ, ਤੁਹਾਡਾ ਲੈ ਸਕਣਾ। ਅਰ ਜ਼ਿੰਦਗੀ ਇੱਦਾਂ ਦੀ ਹੈ, ਜ਼ਿੰਦਗੀ ਸਾਨੂੰ ਬਹੁਤ ਕੁਝ ਦਿੰਦੀ ਹੈ।
ਤੁਸੀਂ ਕੁਛ ਦਿਨ ਪਹਿਲਾਂ ਦੇਖਿਆ ਸੀ ਦੀਵਾਲੀ ਤੋਂ ਬਾਅਦ ਕਿਵੇਂ ਫੌਗੀ ਜਿਹਾ ਮੌਸਮ ਹੋ ਗਿਆ, ਸਾਰੇ ਆਪਾਂ ਸੋਚ ਰਹੇ ਸੀ ਵੀ ਮੀਂਹ ਤੋਂ ਬਿਨਾਂ ਇਹਨੇ ਸਾਫ਼ ਨਹੀਂ ਹੋਣਾ, ਤੇ ਕੁਛ ਦਿਨ ਦੀ ਧੁੰਦ ਨੇ ਕਿਵੇਂ ਉਹਨੂੰ ਕਲੀਅਰ ਕਰਤਾ ਹਨਾ।
ਜੀ। ਸਾਰੇ ਪ੍ਰਬੰਧ ਨੇ ਜੀ।
ਸਾਰੇ ਪ੍ਰਬੰਧ ਕੁਦਰਤ ਨੇ ਕੀਤੇ ਹੋਏ ਆ। ਗੱਲ ਫਿਰ ਆ ਜਾਂਦੀ ਆ ਵੀ ਸਾਡਾ ਭਰੋਸਾ ਨਹੀਂ ਹੁੰਦਾ।
ਜਿੰਨਾ ਚਿਰ ਅਸੀਂ ਓਨਾ ਚਿਰ ਭਰੋਸਾ ਹੋਣਾ ਵੀ ਨਹੀਂ, ਇਹ ਵੀ ਨਾਲ ਆ, ਕਿਉਂਕਿ ਭਰੋਸਾ ਨਾ ਆਉਣ ਦਾ ਕਾਰਨ ਅਸੀਂ ਖੁਦ ਹੀ ਆ।
ਹਾਂ ਹਾਂ, ਸਾਡਾ ਹੋਣਾ।
ਤੇ ਮੇਰੇ ਖਿਆਲ 'ਚ ਇਹੀ ਅਰਦਾਸ ਕਰ ਦਿੱਤੀ ਜਾਵੇ ਵੀ ਸਾਨੂੰ ਮਿਟਾ ਦੇ ਤੇ ਤੂੰ ਹੋ ਜਾ, ਕਿਉਂਕਿ ਸਾਡੇ ਹੁੰਦਿਆਂ ਕੁਝ ਹੋਣਾ ਵੀ ਨਹੀਂ। ਇੱਕ ਸ਼ੁਕਰਾਨਾ ਵੀ ਕਈ ਵਾਰ ਹੁਣ ਇੰਝ ਲੱਗਣ ਲੱਗ ਗਿਆ ਕਿ ਸਾਡਾ ਕੀਤਾ ਸ਼ੁਕਰਾਨਾ ਕਾਹਦਾ ਸ਼ੁਕਰਾਨਾ, ਉਹ ਤਾਂ ਗਿਣਤੀਆਂ ਮਿਣਤੀਆਂ ਦਾ ਸ਼ੁਕਰਾਨਾ ਹੈ।
ਹਾਂ
ਸਾਡੇ ਮਨ ਮੁਤਾਬਕ ਕੁਛ ਵਾਪਰ ਗਿਆ, ਅਸੀਂ ਕਹਿੰਦੇ ਹਾਂ ਖੁਸ਼ ਹੋ ਗਏ, ਅਸੀਂ ਖੁਸ਼ੀ ਨੂੰ ਸ਼ੁਕਰਾਨਾ ਜਾਂ ਆਨੰਦ ਸਮਝ ਬੈਠਦੇ ਹਾਂ।
ਹਾਂ।
ਛੋਟੀ ਗੱਲ ਹੈ, ਬੱਚਿਆਂ ਜਿਹੀ ਵਾਲੀ ਗੱਲ ਹੈ। ਤੇ ਇਹ ਜਿਹੜਾ ਕੁਛ ਕਰਾਉਣਾ ਉਹਨੇ ਕਰਾਉਣਾ ਹੈ। ਅਕਲ ਅੜਿੱਕਾ, ਅਕਲ ਛੁੱਟੇ ਕਿਵੇਂ? ਹੁਣ ਜਿਹੜੀ ਜਿਹੜੀ ਚੀਜ਼ ਤੇ ਮਨੁੱਖ ਨੂੰ ਸਭ ਤੋਂ ਵੱਡਾ ਹੰਕਾਰ ਹੈ, ਆਪਣੀ ਸਿਆਣਪ ਤੇ, ਆਪਣੇ ਟੈਲੈਂਟ ਤੇ, ਆਪਣਾ ਤਜਰਬਾ ਸ਼ਾਇਦ ਇਹੀ ਕਹਿੰਦਾ ਵੀ ਅੜਿੱਕਾ ਹੀ ਇਹ ਨੇ। ਹੁਣ ਇਹਨੂੰ ਜਿਸ ਚੀਜ਼ ਨੂੰ ਵਧਾਉਣ ਲਈ ਅਸੀਂ ਦਿਨ ਰਾਤ ਦੌਲਤ ਨੂੰ, ਸ਼ੋਹਰਤ ਨੂੰ, ਗਿਆਨ ਨੂੰ ਵਧਾਉਣ ਲਈ ਦਿਨ ਰਾਤ ਲੱਗੇ ਹੋਏ ਆ, ਹੁਣ ਇਹ ਵੀ ਗੱਲ ਮਹਿਸੂਸ ਕਰਨ ਵਾਲੀ ਆ ਵੀ ਉਹਨੂੰ ਛੱਡਣ ਦੀ ਅਰਦਾਸ ਕਿਵੇਂ ਨਿਕਲੂ।
ਹੂੰ।
ਉਹ ਵੀ ਕੁੱਲ ਮਿਲਾ ਕੇ ਇਹੀ ਹੈ ਵੀ ਕਰਨ ਕਰਾਵਣ ਆਪੇ ਆਪ, ਮਾਨਸ ਕੇ ਕਿਸ ਨਾਹੀ ਹਾਥ। ਦੁਨੀਆ ਦੇ ਜਿੱਥੇ ਵੀ ਹੋ, ਕਿਸੇ ਵੀ ਹਿੱਸੇ ਚੋਂ, ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਜਿਹੜਾ ਡਰ ਹੈ ਇਹ ਮਨ ਦਾ ਹੈ। ਜਿਸ ਤਰ੍ਹਾਂ ਦੇ ਮਾਹੌਲ 'ਚੋਂ ਅਸੀਂ ਆਏ, ਬੱਚੇ ਛੱਡ ਕੇ ਆਏ, ਅੱਗੇ ਬੱਚੇ ਸਾਡੀ ਬੇਟੀ ਨੇ ਵੀ ਆਉਣਾ, ਕੁਛ ਰਿਕਾਰਡਿੰਗ ਤੁਹਾਨੂੰ ਉਹਦੇ ਨਾਲ ਵੀ ਕਰਕੇ ਦੇਵਾਂਗੇ ਕਿ ਜ਼ਿੰਦਗੀ ਦੇ ਕਿਸੇ ਵੀ ਪੱਖ ਤੋਂ ਪਿੱਛੇ ਨਹੀਂ ਗਏ ਸਿਵਾਏ ਪੈਸੇ ਤੋਂ। ਪੈਸਾ ਘਟਿਆ ਪਰ ਬਾਕੀ ਸਾਰਾ ਕੁਝ ਇੰਨਾ ਵੱਧ ਗਿਆ, ਸ਼ਾਇਦ ਉਹ 10 ਗੁਣਾ ਵੱਧ ਪੈਸੇ ਨਾਲ ਵੀ ਅਸੀਂ ਪੈਦਾ ਨਹੀਂ ਸੀ ਕਰ ਸਕਦੇ।
ਨਹੀਂ।
ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜੇ ਅੰਦਰ ਬੜੀਆਂ, ਮੈਂ ਦੇਖ ਰਿਹਾ ਕਿ ਜਿਹੜੀਆਂ ਸਾਨੂੰ ਫੋਨ ਕਾਲਾਂ ਆਉਂਦੀਆਂ ਨੇ, ਬੜੀ ਤੜਫ ਹੈ, ਬੜੀ ਤੜਫ ਹੈ ਸਭ ਦੇ ਅੰਦਰ, ਕਿਉਂਕਿ ਜ਼ਿੰਦਗੀ ਰੁਕੀ ਹੋਈ ਹੈ।
ਤੜਫ।
ਤੜਫ ਹੋਰ ਕੁਛ ਨਹੀਂ, ਬੜੇ ਖੂਬਸੂਰਤ ਦੇਸ਼ ਨੇ ਉਹ, ਬੜੇ ਖੂਬਸੂਰਤ ਸਿਸਟਮ ਨੇ ਉੱਥੇ, ਬੜੇ ਖੂਬਸੂਰਤ ਮੌਕੇ ਮਿਲਦੇ ਨੇ, ਪਰ ਉਹ ਤੜਫ ਕਿਤੇ ਨਾ ਕਿਤੇ ਅੰਦਰ ਦੀ ਹਾਲਤ ਦੀ ਆ। ਬਾਹਰੀ ਹਾਲਾਤ ਤਾਂ ਪੂਰੇ ਹੋ ਜਾਂਦੇ ਨੇ, ਪਰ ਜ਼ਿੰਦਗੀ ਤਾਂ ਪੂਰੀ ਨਹੀਂ ਨਾ ਹੁੰਦੀ। ਤੇ ਅੰਦਰੋਂ ਬਾਹਰੋਂ, ਅੰਦਰੋਂ ਨਹੀਂ ਠੀਕ ਹੋਵਾਂਗੇ ਤਾਂ ਬਾਹਰੋਂ ਵੀ ਜੋ ਠੀਕ ਆ ਉਹ ਠੀਕ ਨਹੀਂ ਲੱਗਣਾ। ਬਾਕੀ
ਇਕੱਲੇ ਬਾਹਰਲੇ ਦੇਸ਼ ਦੀ ਗੱਲ ਨਹੀਂ, ਇਹ ਤਾਂ ਹੁਣ ਮੈਂ ਇੱਥੇ ਵੀ ਦੇਖ ਲਿਆ। ਲੋਕਾਂ ਦੇ ਵਿੱਚ ਇੱਥੇ ਵੀ ਇਕੱਲਾਪਣ ਆ ਚੁੱਕਿਆ, ਡਿਪਰੈਸ਼ਨ ਆ ਚੁੱਕਿਆ, ਕਿਉਂਕਿ ਜਿਹੜੀ ਇੱਕ ਜ਼ਿੰਦਗੀ ਫਾਰਮੈਲਿਟੀ ਜੀ ਬਣ ਕੇ ਜਿਉ ਰਹੇ ਆ ਤੇ ਉਹ ਝੂਠ ਨੇ ਇਹ ਕੁਛ ਕਰਨਾ ਹੀ ਆ। ਸੋ ਅਸਲੀਪਣ ਵੱਲ ਨੂੰ ਜੇ ਜਾਣਗੇ, ਆਪਣੇ ਆਪ ਵੱਲ ਨੂੰ ਆ ਜਾਣਗੇ, ਜਿਵੇਂ ਆਪਣੀ ਧਰਤੀ ਨਾਲ ਜੁੜਨਗੇ, ਆਪਣੇ ਹਵਾ ਪਾਣੀ ਨਾਲ ਜੁੜਨਗੇ, ਸ਼ੁਕਰਾਨੇ 'ਚ ਜਾਇਆ ਜਾਵੇ ਨਾ, ਸਭ ਤੋਂ ਵੱਧ ਸ਼ਾਂਤੀ, ਪੀਸ ਮਿਲਦੀ ਆ।
ਸਵੇਰ ਦੀ ਨਿੰਮੀ ਨਿੰਮੀ ਧੁੱਪ ਬੋਲਣ ਨਹੀਂ ਦੇ ਰਹੀ ਦੋਸਤੋ। ਕਿਵੇਂ ਐਕਸਪਲੇਨ ਕਰਾਂ ਇਸ ਆਨੰਦ ਨੂੰ, ਇਸ ਸਮੇਂ ਨੂੰ ਸ਼ਬਦਾਂ ਦੇ ਵਿੱਚ, ਜਿਹੜਾ ਕਿਹਾ ਨਹੀਂ ਜਾ ਸਕਦਾ। ਇਹੀ ਪ੍ਰੇਮ ਹੁੰਦਾ ਹੈ, ਇਹੀ ਆਨੰਦ ਹੁੰਦਾ ਹੈ। ਗੁਰਬਾਣੀ ਵੀ ਸੱਚ ਵੱਲ ਇਸ਼ਾਰੇ ਕਰਦੀ ਹੈ, ਸੱਚ ਉਹਦੇ 'ਚ ਵੀ ਨਹੀਂ ਕਹਿ ਹੋਣਾ, ਕਿਉਂਕਿ ਸੱਚ ਕਦੇ ਕਿਹਾ ਹੀ ਨਹੀਂ ਜਾ ਸਕਦਾ। ਚਲੋ ਕੋਸ਼ਿਸ਼ ਕੀਤੀ ਸੀ ਜੀ, ਅੱਜ ਅਸੀਂ ਬਾਹਰ ਆਏ, ਮਨ ਕੀਤਾ ਚਲੋ ਵੀ ਤੁਹਾਡੇ ਨਾਲ ਸਾਂਝੀ ਕਰੀਏ। ਆਉਣ ਵਾਲੇ ਸਮੇਂ 'ਚ ਵੀ ਤੁਸੀਂ ਵਧੀਆ ਸਹਿਯੋਗ ਦੇ ਰਹੇ ਹੋ। ਸੋਸ਼ਲ ਮੀਡੀਆ ਤੇ ਵੀ ਸਾਡੀ ਬੇਨਤੀ ਹੈ ਕਿ ਸਾਡਾ YouTube channel Sanjha Ghar Punjab ਹੁਣ ਬਣ ਚੁੱਕਿਆ, ਉਹਨੂੰ
ਉਹਨੂੰ ਫੋਲੋ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ, ਇਹ ਸਾਡੀ ਬੇਨਤੀ ਹੈ ਸਾਰਿਆਂ ਨੂੰ।
ਸਾਡੀ ਬੇਨਤੀ ਹੈ ਕਿ ਸਹਿਯੋਗ ਦੀ ਆਸ ਵੀ ਹੈ ਤੁਹਾਡੇ ਸਾਰਿਆਂ ਤੋਂ, ਕਿਉਂਕਿ ਸਾਰਿਆਂ ਨੂੰ ਸ਼ਾਇਦ ਗੱਲਾਂ ਨਹੀਂ ਚੰਗੀਆਂ ਲੱਗਣਗੀਆਂ, ਜ਼ਿੰਦਗੀ ਦੀ ਅਲੱਗ-ਅਲੱਗ ਸਟੇਜ ਹੁੰਦੀ ਹੈ, ਪਰ ਜਿਨ੍ਹਾਂ ਨੂੰ ਵੀ ਚੰਗੀਆਂ ਲੱਗਦੀਆਂ ਨੇ, ਜਿਹੜੇ ਸਾਨੂੰ ਮਿਲਣ ਆਉਂਦੇ ਨੇ, ਉਹ ਤਾਂ ਜ਼ਰੂਰ ਕਰੋ। ਵੀਡੀਓ ਸ਼ਾਇਦ ਤੁਹਾਨੂੰ ਘੁੰਮ ਘੁਮਾ ਕੇ ਕਿਤੋਂ ਹੋਰ ਵੀ ਆਉਂਦੀ ਹੋਵੇ, ਪਰ ਸਾਡਾ ਜਿਹੜਾ YouTube channel ਆ Sanjha Ghar Punjab, Facebook channel ਵੀ ਇਹੀ ਹੈ, Instagram ਵੀ ਇਹੀ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਹਦੇ ਰਾਹੀਂ ਸਾਡੀਆਂ ਹੋਰ ਸਾਂਝਾਂ ਪੈਣ। ਤੇ ਸਾਰਿਆਂ ਨੂੰ ਬੇਨਤੀ ਹੈ, ਵਿਦੇਸ਼ੀ ਦੋਸਤਾਂ ਨੂੰ ਵੀ, ਦੇਸ਼ਾਂ ਜੋ ਵੀ ਸਾਡੀ ਵੀਡੀਓ ਦੇਖਦਾ, ਬਹੁਤ ਲੋਕ ਆ ਕੇ ਕਹਿੰਦੇ ਸੀ ਝਿਜਕ ਬਣੀ ਰਹੀ ਬੜਾ ਚਿਰ, ਜਾਈਏ ਮਿਲਣਗੇ ਕਿ ਨਹੀਂ, ਪਰ ਅਸੀਂ ਤੁਹਾਨੂੰ ਵੀਡੀਓ ਰਾਹੀਂ ਕਹਿਣਾ ਚਾਹੁੰਦੇ ਹਾਂ, ਅਸੀਂ ਤੁਹਾਡਾ ਰਾਹ ਉਡੀਕ ਰਹੇ। ਤੁਸੀਂ ਸ਼ਾਇਦ ਜੇ ਤੁਹਾਡੇ ਮਨ 'ਚ ਸਾਨੂੰ ਮਿਲਣ ਲਈ ਭਾਵ ਆ ਰਿਹਾ ਤਾਂ ਸ਼ਾਇਦ ਤੁਸੀਂ ਹੋ ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਮਿਲਣਾ ਚਾਹੀਦਾ, ਸਾਨੂੰ ਅਜੇ ਪਤਾ ਨਹੀਂ। ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਫੋਨ ਨੰਬਰ ਸਾਡੇ ਸੋਸ਼ਲ ਮੀਡੀਆ ਤੋਂ ਲੈ ਲਓ ਜਾਂ ਵੀਡੀਓ 'ਚ ਪਾ ਦੇਣਗੇ, ਪਰ ਜ਼ਰੂਰ ਮਿਲਣ ਆਇਓ, ਕਿਉਂਕਿ ਸਾਡਾ ਜਿਹੜਾ ਪੰਜਾਬ ਆ ਕੇ ਇਸ ਤਰ੍ਹਾਂ ਦਾ ਮਾਹੌਲ ਸਿਰਜਣ ਦਾ ਮਕਸਦ ਵੀ ਇਹੀ ਸੀ ਕਿ ਸਾਨੂੰ ਉਹ ਰੂਹਾਂ ਮਿਲਣ ਜਿਨ੍ਹਾਂ ਨੂੰ ਸਾਨੂੰ ਪਰਮਾਤਮਾ ਮਿਲਾਉਣਾ ਚਾਹੁੰਦਾ। ਤੇ ਹਿਰਦੇ ਦੇ ਭਾਵ ਚੋਂ ਹੀ ਇਹ ਗੱਲਾਂ ਪਤਾ ਲੱਗਣੀਆਂ ਨੇ। ਤੇ ਪਰਮਾਤਮਾ ਕਰੇ ਤੁਹਾਡੇ ਸਾਰਿਆਂ ਦੀ ਜ਼ਿੰਦਗੀ 'ਚ ਹੋਸ਼ ਆਵੇ, ਉਹਦਾ ਸਿਮਰਨ ਆਵੇ, ਉਹਦੀ ਯਾਦ ਬਣੀ ਰਹੇ, ਕਿਉਂਕਿ ਬਾਕੀ ਗੱਲਾਂ ਹੁਣ ਹੋਸ਼ੀਆਂ ਲੱਗਦੀਆਂ ਨੇ, ਛੋਟੀਆਂ ਲੱਗਦੀਆਂ ਨੇ, ਕਿਉਂਕਿ ਉਹਦੀ ਯਾਦ ਤੋਂ ਬਿਨਾਂ ਬਾਕੀ ਕੁਛ ਹੈ ਨਹੀਂ। ਉਹਦੀ ਯਾਦ ਬਣੀ ਰਹੇ, ਬਾਕੀ ਸਭ ਕੁਛ ਆਪਣੇ ਆਪ ਵਾਪਰ ਜਾਂਦਾ। ਬਸ ਉਹਦੀ ਯਾਦ ਦਾ ਸਵਾਦ ਪਰਮਾਤਮਾ ਤੁਹਾਨੂੰ ਦੇਵੇ, ਤੁਹਾਨੂੰ ਆਪਣੀ ਯਾਦ ਦੇ ਵਿੱਚ ਰੱਖੇ, ਹੋਸ਼ ਦੇ ਵਿੱਚ ਰੱਖੇ, ਪ੍ਰੇਮ ਦੇ ਵਿੱਚ ਰੱਖੇ। ਬਹੁਤ ਬਹੁਤ ਮਿਹਰਬਾਨੀ ਜੀ।